ਪੈਸਾ ਕਮਾਉਣਾ, ਅਸੀਂ ਇਹ ਨਹੀਂ ਕਹਿੰਦੇ ਅਸੀਂ ਪੈਸਾ ਨਹੀਂ ਕਮਾਉਣਾ, ਠੱਗੀ ਕਰਕੇ ਨਹੀਂ ਕਮਾਉਣਾ, ਇਹ ਕਲੀਅਰ ਗੱਲ ਆ ਸਾਡੀ।
ਹੂੰ ਹੂੰ ਠੱਗੀ ਤੋਂ ਬਿਨਾਂ ਵੀ ਪੈਸੇ ਬਣ ਜਾਂਦੇ ਆ।
ਮੇਰੇ ਕੋਲ ਕੋਈ ਬੰਦਾ ਆਉਂਦਾ, ਉਹ ਕਹਿੰਦਾ ਜੀ ਗਰੰਟੀ ਦਿਓ visa ਲੱਗਣ ਦੀ, ਇੱਕ ਸੌ ਇੱਕ ਪਰਸੈਂਟ ਗਰੰਟੀ ਚਾਹੀਦੀ ਆ।
visa ਲੱਗਣ।
ਇਮੀਗ੍ਰੇਸ਼ਨ ਦੇ ਵਿੱਚ ਗਰੰਟੀ ਕਦੇ ਐਗਜ਼ਿਸਟ ਨਹੀਂ ਕਰਦੀ।
ਲੋਕੀ ਤਾਂ ਕਹਿੰਦੇ ਸਾਰੇ ਪੈਸੇ visa ਲੱਗਣ ਤੋਂ ਬਾਅਦ ਸਕੀਮ ਹੀ ਬਹੁਤ ਵਧੀਆ।
ਵੀਰੇ ਮੈਂ ਕਿਸੇ ਦੀ ਫੀਸ ਕਿਉਂ ਭਰੂੰਗਾ?
ਤੁਸੀਂ ਕਹਿ ਰਹੇ ਵੀ all fees after visa scam. ਅੱਛਾ, ਦਿਲ 'ਤੇ ਹੱਥ ਰੱਖ ਕੇ ਦੱਸੋ ਵੀ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਜਾਣਾ ਚਾਹੀਦਾ ਜਾਂ ਨਹੀਂ, ਜੋ ਉੱਥੇ ਦੇ ਹਾਲਾਤ?
ਦੇਖੋ, ਦਿਲ 'ਤੇ ਹੱਥ ਰੱਖ ਕੇ ਦੱਸਦਾ ਵਾਂ, ਦਿਲ 'ਤੇ ਹੱਥ ਰੱਖ ਕੇ।
ਹੂੰ
ਮੈਨੂੰ ਕੋਈ ਕਹਿ ਦੂ, ਹੁਣ ਕਹਿ ਦੂਗਾ ਵੀ ਇਹ ਤਾਂ ਗੱਦਾਰ ਆ ਪੰਜਾਬ ਦਾ ਜੀ, ਇਹਨੇ ਪੰਜਾਬ ਖਾਲੀ ਕਰਤਾ।
ਹੂੰ ਹੂੰ ਹੂੰ
ਇੰਨਾ ਪੰਜਾਬ ਪ੍ਰਦੇਸ਼ ਨੇ ਸੈੱਟ ਕਰਤਾ, ਕਦੇ ਕਿਸੇ ਨੇ ਉਹਦਾ thank you ਨਹੀਂ ਕੀਤਾ।
ਇਹ ਕਿੱਥੇ ਸਟੂਡੈਂਟ ਨੂੰ ਭੇਜਣਾ, ਇਹ ਫਰਜ਼ ਕਿਹਦਾ, ਸਟੂਡੈਂਟ ਦਾ, ਮਾਂ-ਬਾਪ ਦਾ ਜਾਂ ਏਜੰਟ ਦਾ? ਅਸੀਂ ਤਾਂ ਜੋ ਯੂਰਪ ਬਾਰੇ ਸੁਣਿਆ ਉਹ ਇਹੀ ਸੁਣਿਆ, ਕਹਿੰਦੇ ਯੂਰਪ ਦੇ ਵਿੱਚ ਕੋਈ ਕਰੀਅਰ ਨਹੀਂ ਹੈਗਾ, ਯੂਰਪ ਜਾਣਾ ਮਤਲਬ ਖੂਹ 'ਚ ਛਲਾਂਗ ਮਾਰਨਾ।
ਭਾਜੀ ਯੂਰਪ 'ਚ ਕਰੀਅਰ ਨਹੀਂ ਹੈਗਾ, ਯੂਰੋ 'ਚ ਕਮਾਈ ਕਰਦੇ ਨੇ ਯੂਰਪ 'ਚ ਬੱਚੇ।
ਹੂੰ
ਜਿਹੜੇ ਸ਼ਹਿਰ 'ਚ ਗੁਰੂ ਦਾ ਗੁਰਦੁਆਰਾ ਹੈਗਾ ਵਾ, ਉੱਥੇ ਤੁਸੀਂ ਭੁੱਖੇ ਨਹੀਂ ਸੌਂਗੇ।
ਹੂੰ
Thank you ਬਾਈ, ਤੁਹਾਡਾ ਪਹਿਲਾਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਹੂੰ ਸਤਿ ਸ਼੍ਰੀ ਅਕਾਲ। ਬਹੁਤ ਨਾ ਘੱਟ ਸਬੱਬ ਬਣਦਾ ਕਿ ਜਿਹੜੇ ਕੈਨੇਡਾ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਨੇ ਅਤੇ ਪੰਜਾਬ ਦੀ ਧਰਤੀ 'ਤੇ ਆ ਕੇ ਗੱਲਬਾਤ ਕਰਦੇ ਨੇ ਸਾਡੇ ਨਾਲ, ਕਿਉਂਕਿ ਜ਼ਿਆਦਾਤਰ ਜਿਹੜੇ ਇੱਥੇ ਸਾਡੇ ਕੰਸਲਟੈਂਟ ਕਹਿੰਦੇ ਨੇ ਕੁਛ ਆਪਣੇ ਆਪ ਨੂੰ, ਕੁਛ ਏਜੰਟ ਕਹਿੰਦੇ ਨੇ, ਇਹ ਵੀ ਇੱਕ ਡਿਫਰੈਂਸ ਆ ਗਿਆ ਹੈ ਨਾ।
ਇਹ ਵੱਖਰੀ ਇਹ ਵੱਖਰੀਆਂ ਵੱਖਰੀਆਂ ਟਰਮ ਨੇ।
ਹਾਂਜੀ, ਏਜੰਟ ਏਜੰਟ ਇੱਥੇ ਸਾਡੇ ਜ਼ਿਆਦਾ ਏਜੰਟ ਮਸ਼ਹੂਰ ਨੇ, ਨਵੀਂ ਨਵੀਂ ਸਕੀਮਾਂ ਲੈ ਕੇ ਆਉਂਦੇ ਨੇ।
ਏਜੰਟ, ਏਜੰਟ ਨਹੀਂ ਏਜੰਟ।
ਬੜਾ ਅੱਜ ਮੈਨੂੰ ਲੱਗਦਾ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਸਾਡੇ ਜਿਹੜੇ ਕੰਜ਼ਿਊਮਰ ਨੇ, ਕਿਉਂਕਿ ਇੱਕ ਪੜ੍ਹੇ ਲਿਖੇ ਇਨਸਾਨ ਨਾਲ ਇੱਕ ਟੈਕਨੀਕਲ ਗੱਲਾਂ ਕਰਨਾ ਅਤੇ ਜਿਹੜਾ ਇੱਕ ਖੁਦ ਕੈਨੇਡਾ, ਕਿਉਂਕਿ ਇਹ ਵੀ ਆ ਭਾਜੀ ਕੈਨੇਡਾ ਭੇਜਦੇ ਤਾਂ ਹੈਗੇ ਸਾਡੇ ਲੋਕ ਕਈ, ਆਪ ਏਜੰਟ ਗਏ ਨਹੀਂ ਹੈਗੇ ਉੱਥੇ ਕਦੇ ਵੀ ਅਤੇ ਭੇਜਦੇ ਆ ਬਾਹਰ। ਤੁਸੀਂ ਇੱਥੇ ਰਹਿੰਦੇ ਹੋ, ਗਏ ਹੋ, ਸਾਰਾ ਕੁਝ ਕਰਦੇ ਹੋ, ਅਤੇ ਮੈਨੂੰ ਲੱਗਦਾ ਵੀ ਉਹ ਫੀਲ ਜਿਹੜਾ ਅੱਜ ਅਸੀਂ ਸਮਝ ਪਾਵਾਂਗੇ।
ਪਰਮਾਤਮਾ ਨੇ ਇੰਨੇ ਵਧੀਆ ਲੈਵਲ 'ਤੇ ਪਹੁੰਚਾਇਆ, ਅਸਾਂ ਸੋਚਿਆ ਨਹੀਂ ਸੀ ਕਦੇ ਵੀ ਕੈਨੇਡਾ ਵੀ ਚਲੇ ਜਾਵਾਂਗੇ। ਆਮ ਘਰਾਂ ਦੇ ਬੱਚੇ ਆ, ਹਾਲਾਤ ਤੰਗ ਦੇਖੇ ਹੋਏ ਨੇ, ਮਜਬੂਰੀਆਂ ਦੇਖੀਆਂ ਹੋਈਆਂ ਸੀ ਘਰਦਿਆਂ ਦੀਆਂ।
ਹੂੰ
ਪਰਮਾਤਮਾ ਦਾ ਸ਼ੁਕਰ ਕਰਦਾ ਜਦੋਂ ਮਾਇੰਡ 'ਚ ਥੋਟ ਆਇਆ ਵੀ ਬਾਈ ਬਾਹਰ ਜਾਣਾ, ਅਤੇ ਉਹਨਾਂ ਮਿੱਤਰਾਂ ਦਾ ਸ਼ੁਕਰ ਆ ਜਿਹਨੇ ਮੈਨੂੰ ਕੈਨੇਡਾ ਭੇਜਣ ਵਾਸਤੇ ਪੇਪਰ ਮੇਰੀ ਤਿਆਰ ਕਰਨ 'ਚ ਹੈਲਪ ਕੀਤੀ ਸੀ ਦੋ ਹਜ਼ਾਰ ਤੇਰ੍ਹਾਂ ਦੀ।
ਹੂੰ ਕਿਹੜੇ ਸੰਨ ਦੀ ਗੱਲ ਹੈ?
ਉਹਨਾਂ ਦੋਸਤਾਂ ਦਾ ਸ਼ੁਕਰ ਆ ਜਿਹਨਾਂ ਨੇ ਮੈਨੂੰ ਉਧਾਰੇ ਪੈਸੇ ਦਿੱਤੇ ਸੀਗੇ, ਅਤੇ ਮੈਨੂੰ ਕੋਈ ਪਛਤਾਵਾ ਨਹੀਂ ਵੀ ਮੈਂ ਕੈਨੇਡਾ ਕਿਉਂ ਗਿਆ। ਰੱਬ ਦਾ ਸ਼ੁਕਰ ਆ ਉਸ ਧਰਤੀ 'ਤੇ ਬਲਿਹਾਰੇ ਜਾਈਏ ਜਿਹਨੇ ਸਾਡੇ ਵਰਗੇ ਬੇਰੁਜ਼ਗਾਰਾਂ ਨੂੰ ਸਾਂਭ ਲਿਆ, ਆਮ ਘਰਾਂ ਦੇ ਬੱਚਿਆਂ ਨੂੰ ਦੱਸਿਆ ਵੀ ਜ਼ਿੰਦਗੀ ਕੀ ਹੁੰਦੀ ਆ, ਪੈਸੇ ਕੀ ਹੁੰਦੇ ਆ, ਅਤੇ ਰੋਟੀ ਪਾਣੀ ਖਾਣ ਤੋਂ ਇਲਾਵਾ ਵੀ ਇੱਕ ਚੰਗੀ ਜ਼ਿੰਦਗੀ ਹੋਰ ਹੁੰਦੀ ਆ।
ਹੂੰ
ਜੇ ਅਸੀਂ ਕੈਨੇਡਾ ਨਾ ਜਾਂਦੇ, ਜ਼ਿੰਮੇਵਾਰੀ ਅਸੀਂ ਨਹੀਂ ਸੀ ਭੁਗਤਾ ਸਕਦੇ। ਹੁਣ ਸਾਨੂੰ ਲੋਕੀ ਕਹੀ ਜਾਂਦੇ ਨੇ ਜੀ ਅਸੀਂ ਮਰ ਗਏ ਕੈਨੇਡਾ ਜਾ ਕੇ, ਸਾਡਾ ਕੈਨੇਡਾ ਨੇ ਆਹ ਖਰਾਬ ਕਰਤਾ, ਸਾਡਾ ਉਹ ਕਰਤਾ। ਪਰ ਜਿਹੜੇ ਪਹਿਲਾਂ ਵਾਲੇ ਗਏ ਆ ਨਾ ਜੀ, ਉਹ ਕਦੀ ਇਹ ਨਹੀਂ ਕਹਿੰਦੇ। ਖਾਸ ਕਰਕੇ ਜਿਹੜੇ ਹੁਣ ਵੀ ਆਮ ਪਰਿਵਾਰਾਂ ਦੇ ਬੱਚੇ ਜਾ ਰਹੇ ਨੇ ਨਾ, ਜਿਹਨਾਂ ਦੇ ਘਰਾਂ 'ਚ ਗਰੀਬੀ ਹੁੰਦੀ ਆ, ਜਿਨ੍ਹਾਂ ਨੇ ਤੰਗੀਆਂ ਦੇਖੀਆਂ ਨੇ, ਉਹ ਪਰਦੇਸ ਦਾ ਸ਼ੁਕਰੀਆ ਕਰਨਗੇ ਹੀ ਕਰਨਗੇ।
ਹੂੰ
ਹੁਣ ਜਿਹੜੇ ਉਹਦੇ ਵਧੀਆ ਸਰਦੇ ਵਾਲੇ ਹੈਗੇ, ਨਾ ਜਾਓ, ਅਸੀਂ ਸਭ ਨੂੰ ਕਹਿੰਦੇ ਹਾਂ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਕਦੀ ਪਰਦੇਸ ਦਾ ਮੂੰਹ ਨਾ ਦੇਖੋ।
ਹੂੰ ਹੂੰ
ਪਰ ਜੇ ਤੁਸੀਂ ਕੁਝ ਜ਼ਿੰਦਗੀ 'ਚ ਬਣਨਾ ਚਾਹੁੰਦੇ ਹੋ, ਵਧਣਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ ਪਰਦੇਸ ਆ।
ਹੂੰ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪੰਜਾਬ 'ਚ ਰਹਿ ਕੇ ਬੰਦਾ ਨਹੀਂ ਕਾਮਯਾਬ ਹੋ ਸਕਦਾ?
ਪੰਜਾਬ 'ਚ ਰਹਿ ਕੇ ਕਾਮਯਾਬ ਹੋ ਸਕਦਾ।
ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ, ਜਿਹਨੂੰ ਜੁਗਾੜ ਲਾਣੇ ਆਉਂਦੇ ਹੋਣ, ਸਰਵਾਈਵ ਕਰਨਾ ਬੜਾ ਔਖਾ ਵਾ। ਤੈਨੂੰ ਮੈਂ ਇੰਨੀ ਗੱਲ ਦੱਸਦਾ, ਸਿਰ ਨਹੀਂ ਚੱਕਣ ਦਿੰਦੇ ਲੋਕੀ।
ਹੂੰ ਨਹੀਂ ਇੱਥੇ ਔਖਾ ਹੈ ਜਾਂ ਸੇਮ ਜਗ੍ਹਾ?
ਹੁਣ ਬਾਹਰ ਵੀਰੇ ਦੇਖੋ, ਮੈਂ ਹੁਣ ਜੇ ਟਾਰਗੇਟ ਕਰੂੰਗਾ ਤਾਂ ਪੰਜਾਬ ਦਾ ਗੱਦਾਰ ਕਹਿਣਗੇ ਸਾਨੂੰ, ਹੈ ਨਾ।
ਹੂੰ
ਅਸੀਂ ਗੱਦਾਰ ਨਹੀਂ ਹੈਗੇ, ਅਸੀਂ ਪੰਜਾਬ ਦੇ ਉਹ ਪੁੱਤ ਹਾਂ ਜਿਨ੍ਹਾਂ ਨੇ ਪੰਜਾਬ ਨੂੰ ਜੋੜਿਆ। ਐਨ ਆਰ ਆਈ ਜਿਹੜਾ ਵੀ ਬਾਹਰ ਗਿਆ, ਉਹਨੇ ਜਾ ਕੇ ਪੈਸਾ ਕਮਾ ਕੇ ਪਿੱਛੇ ਹੀ ਭੇਜਿਆ। ਇਕੱਲੇ ਇਕੱਲੇ ਐਨ ਆਰ ਆਈ ਨੇ ਆਪਣੇ ਪਿੰਡਾਂ ਦੇ ਵਿੱਚ ਕੋਠੀਆਂ ਖੜ੍ਹੀਆਂ ਕੀਤੀਆਂ, ਪਿੰਡਾਂ 'ਚ ਗਰਾਊਂਡ ਬਣਾਏ, ਪਿੰਡਾਂ 'ਚ ਉਹਨੇ ਧਰਮਸ਼ਾਲਾ ਬਣਾਈਆਂ, ਕਿਸੇ ਭੈਣ ਭਰਾ ਦੀ ਹੈਲਪ ਵੀ ਕੀਤੀ, ਪਰ ਐਂਡ 'ਤੇ ਉਹ ਐਨ ਆਰ ਆਈ ਨਿਰਾਸ਼ ਹੋਇਆ।
ਹੂੰ ਕਿਉਂ?
ਬਈ ਸਾਰ ਨਹੀਂ ਲਿੱਤੀ ਐਨ ਆਰ ਆਈ ਦੀ ਕਿਸੇ ਨੇ। ਬੜੇ ਬੜੇ ਐਨ ਆਰ ਆਈ ਜਾਂਦੇ ਨੇ ਪੰਜਾਬ ਵਾਪਸ ਆ ਕੇ ਰਹਿਣਾ, ਬਟ ਕਈਆਂ ਨੂੰ ਆ ਕੇ ਰੀਅਲ ਰੰਗ ਵੀ ਦਿਖ ਜਾਂਦੇ ਆ।
ਹੂੰ
ਐਨ ਆਰ ਆਈ ਸਿਰਫ ਕੈਸ਼ ਕਾਓ ਵਾਸਤੇ ਵਰਤੇ ਜਾਂਦੇ ਨੇ। ਜੇ ਅੱਜ ਐਨ ਆਰ ਆਈ ਇਹ ਚੀਜ਼ ਆਪਣੇ ਪਿੰਡ ਵਾਲੇ ਦੋਸਤਾਂ ਨੂੰ ਫੋਨ ਕਰਕੇ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਹੈਗੇ ਭਾਈ, ਅਸੀਂ ਆ ਰਹੇ ਹਾਂ ਵਾਪਸ, ਫੋਨ ਨਹੀਂ ਚੱਕਣਾ ਕਿਸੇ ਨੇ।
ਹੁਣ ਕੁਛ ਸਾਲਾਂ ਤੋਂ ਨਾ ਇਹ ਸੁਣਨ ਲੱਗ ਗਏ, ਦੋ ਤਿੰਨ ਸਾਲਾਂ ਤੋਂ ਵੀ ਕੈਨੇਡਾ ਕੁਛ ਨਹੀਂ ਰੱਖਿਆ ਉੱਥੇ, ਕਹਿੰਦੇ ਕੁਛ ਨਹੀਂ ਹੈਗਾ।
ਭਾਜੀ ਦੇਖੋ, ਜਿਹਨਾਂ ਦਾ ਤਾਂ ਇੰਡੀਆ 'ਚ ਵਧੀਆ ਜ਼ਮੀਨਾਂ ਨੇ, ਜਾਇਦਾਦਾਂ ਨੇ, ਉਹਨਾਂ ਵਾਸਤੇ ਤਾਂ ਕੁਛ ਨਹੀਂ ਹੈਗਾ, ਪਰ ਜਿਹਨਾਂ ਨੇ ਗਰੀਬੀ ਦੇਖੀ ਉਹਨਾਂ ਵਾਸਤੇ ਅੱਜ ਵੀ ਬਹੁਤ ਕੁਛ ਆ।
ਗਰੀਬ ਬੱਚੇ ਜਾਂਦੇ ਉੱਥੇ ਅਜੇ ਵੀ?
ਜਾਂਦੇ ਨੇ ਭਾਜੀ। ਮੇਰੇ ਕੋਲ ਮੈਂ ਕਿਸੇ ਦਾ ਕੇਸ ਕੀਤਾ ਸੀਗਾ, ਉਹਦਾ ਡੈਡੀ ਪੈਟਰੋਲ ਪੰਪ 'ਤੇ ਤੇਲ ਪਾਉਂਦਾ ਇੰਡੀਆ ਦੇ ਵਿੱਚ, ਮੈਂ ਹੁਣ ਨਾਂ ਨਹੀਂ ਲੈਣਾ ਬਾਈ ਜੀ। ਉਹਦਾ ਡੈਡੀ ਇੰਨਾ ਸਬਰ ਵਾਲਾ, ਉਹਦਾ ਤੇਲ 'ਤੇ ਪੰਪ ਵਾਲੇ ਦਾ ਬੱਚਾ, ਉਹਨੇ ਔਖੇ ਸੌਖੇ ਲੋਨ ਚੱਕ ਕੇ ਮਾੜਾ ਮੋਟਾ ਮੁੰਡਾ ਕੈਨੇਡਾ ਭੇਜਤਾ।
ਹੂੰ
ਬਾਈ ਜੀ, ਉਹ ਮੁੰਡੇ ਨੇ ਨਜ਼ਾਰਾ ਬੰਨਤਾ ਬਾਹਰ ਜਾ ਕੇ, ਇੰਨੀ ਮਿਹਨਤ ਕੀਤੀ, ਕਰਜ਼ਾ ਲਾਇਆ, ਆਪਣੇ ਮੰਮੀ ਡੈਡੀ ਦਾ ਵੀਜ਼ਾ ਲਵਾਇਆ ਉਹਨੇ ਸਾਡੇ ਕੋਲ ਹੀ ਆ।
ਹੂੰ ਹੂੰ
ਹੁਣ ਤੁਸੀਂ ਆਪ ਸੋਚ ਕੇ ਦੇਖੋ, ਪੰਪ 'ਤੇ ਤੇਲ ਪਾਣੀ ਵਾਲੇ ਦਾ ਕਿੰਨੀ ਕੁ ਪੰਦਰਾਂ ਕੁ ਹਜ਼ਾਰ ਇਨਕਮ ਹੋਣੀ, ਵੀਹ ਹਜ਼ਾਰ ਹੋਣੀ, ਹੱਦ ਪੱਚੀ ਹਜ਼ਾਰ ਹੋਣੀ।
ਹੂੰ
ਉਹਦਾ ਬੱਚਾ ਉਹ ਲਿਆ ਕੇ ਕਿੰਨਾ ਕੁ ਗਰੋ ਕਰ ਲੈਂਦਾ। ਅਗਲੇ ਨੇ ਬਾਹਰ ਜਾ ਕੇ ਕਰਜ਼ਾ ਵੀ ਲਾਇਆ, ਮੰਮੀ ਡੈਡੀ ਦਾ ਕੈਨੇਡਾ ਦਾ ਵੀਜ਼ਾ ਵੀ ਲਵਾਇਆ, ਆਪਣਾ ਘਰ ਵੀ ਪਾਉਣਾ ਸ਼ੁਰੂ ਕਰਤਾ।
ਹੂੰ
ਹੁਣ ਇਹ ਬੱਚਿਆਂ ਦੀ ਜੀ ਐਗਜ਼ਾਮਪਲ ਕੋਈ ਮੂਹਰੇ ਲੈ ਕੇ ਨਹੀਂ ਆਉਂਦਾ ਹੈਗਾ।
ਜਿਹੜਾ ਸਟੂਡੈਂਟ ਇੱਥੋਂ ਗਿਆ ਕੈਨੇਡਾ, ਚਾਹੇ ਕੁੜੀ ਹੈ ਚਾਹੇ ਮੁੰਡਾ, ਕੋਈ ਵੀ ਗਿਆ, ਸਟਰਗਲ ਤਾਂ ਸਾਰਿਆਂ ਦੀ ਸੇਮ ਹੀ ਹੁੰਦੀ ਹੋਏਗੀ।
ਹਾਂਜੀ ਜੀ ਵੀਰੇ, ਦੇਖ, ਸਟਰਗਲ ਸਾਰਿਆਂ ਦੀ ਸੇਮ ਆ। ਸਟਰਗਲ ਦੋ ਤਰੀਕੇ ਦੀ ਆ। ਸਾਡਾ ਉੱਥੇ ਕੋਈ ਨਹੀਂ ਸੀਗਾ ਜਦੋਂ ਅਸੀਂ ਗਏ, ਮੈਨੂੰ ਕੋਈ ਜਾਣਦਾ ਵੀ ਨਹੀਂ ਸੀ।
ਹੂੰ
ਮੈਂ ਤਾਂ ਦੇਖੋ ਦੋ ਦਿਨਾਂ ਬਾਅਦ ਜਾਂਦੇ ਹੀ ਹੋਮਲੈਸ ਹੋ ਗਿਆ ਸੀਗਾ, ਕੋਈ ਘਰ ਨਹੀਂ ਸੀਗਾ ਉੱਥੇ। ਚਲੋ ਕੋਈ ਗੱਲ ਹੋ ਗਈ ਸੀ।
ਇੱਥੇ ਰੋਕ ਰਿਹਾ ਤੁਹਾਨੂੰ, ਇਹੀ ਮੇਰਾ ਪੁਆਇੰਟ ਆ।
ਹਾਂਜੀ,
ਜਿੱਦਾਂ ਉੱਥੇ ਜਾ ਕੇ ਕਈਆਂ ਨੂੰ ਸਪੋਰਟ ਮਿਲਦੀ ਆ ਕਿ ਸਾਰਾ ਕੁਝ ਹੈਗਾ ਆ ਜਾਓ, ਇੱਕ ਬੰਦੇ ਕੋਲ ਕੁਝ ਵੀ ਨਹੀਂ ਹੈਗਾ।
ਸਾਨੂੰ ਨਹੀਂ ਕੋਈ ਸਪੋਰਟ ਮਿਲੀ। ਜਿਹੜੇ ਬਾਈ ਨੇ ਮੈਨੂੰ ਸਾਂਭਿਆ ਜਾਂਦੇ ਨੇ, ਮੈਂ ਉਹਦਾ ਅੱਜ ਵੀ thank you ਕਰਦਾ ਬਹੁਤ ਬਹੁਤ, ਵੀਰੇ ਤੇਰਾ ਬਹੁਤ ਧੰਨਵਾਦ।
ਹੂੰ
ਅਸੀਂ ਗਏ, ਉਹਨੇ ਰੱਖਿਆ, ਸਾਡੇ ਦੋ ਦਿਨਾਂ ਬਾਅਦ ਸਾਡੇ ਕੋਲ ਕੋਈ ਜਿੱਥੇ ਜਾਣਾ ਸੀਗਾ, ਅਗਲਿਆਂ ਨੇ ਮਕਾਨ ਮਾਲਕਾਂ ਨੇ ਚੱਕ ਕੇ ਸਾਡੇ ਬੈਗ ਬਾਹਰ ਕੱਢਤੇ। ਸਾਨੂੰ ਨਹੀਂ ਪਤਾ ਕੀ ਸੀਗਾ, ਅਸੀਂ ਅੱਜ ਗਏ ਸੀਗੇ, ਆਉਂਦੇ ਨੂੰ ਦੇਖਿਆ ਸਾਡੇ ਬੈਗ ਬਾਹਰ ਪਏ ਆ ਘਰ 'ਚ। ਪਰ ਅਸੀਂ ਫਿਰ ਰੋਏ ਵੀ ਸੀਗੇ। ਹੁਣ ਮੈਂ ਘਰੇ ਫੋਨ ਹੀ ਨਹੀਂ ਕੀਤਾ ਆਪਣੇ ਵੀ ਮੈਨੂੰ
ਕਿਆ ਕਿਆ ਇਹੀ ਵਜ੍ਹਾ ਜਿਹੜਾ ਬੰਦੇ ਨੂੰ ਸਕਸੈਸਫੁਲ ਵਾਲੇ ਰਾਹ ਤੇ ਲੈਂਦੀ ਆ?
ਵੀਰੇ ਸਮਝ ਇਹ ਗੱਲ ਆ ਗਈ ਸੀ ਵੀ ਦੁਨੀਆ ਮਾਂ ਨਹੀਂ ਹੈਗੀ, ਇਕੱਲਾ ਮਾਂ ਹੀ ਫਰੀ 'ਚ ਪਿਆਰ ਦਿੰਦੀ ਆ, ਬਾਕੀ ਸਾਰੇ ਪਾਸੇ ਗਿਵ ਐਂਡ ਟੇਕ ਆ। ਹੁਣ ਉਦੋਂ ਬਾਅਦ ਚੰਗੀ ਗੱਲ ਦੇਖੋ ਕੀ ਹੋਈ ਵੀ ਸਾਨੂੰ ਚਲੋ ਹੋਮਲੈਸ ਹੋ ਗਏ, ਥੋੜ੍ਹਾ ਬਹੁਤ ਅੱਖਾਂ ਉੱਖਾਂ ਖੜ੍ਹ ਕੇ ਰੋਏ ਵੀ ਸੀਗੇ ਯਾਰ ਵੀ ਕਿੱਥੇ ਆ ਗਏ।
ਹੂੰ ਹੂੰ ਹੂੰ
ਮੈਂ ਕਿਹਾ ਕਿਆ ਆਪ ਕਿਹਾ ਸੀ ਵੀ ਟੱਪਰੀ ਵਾਸ ਵਾਲੀ ਜ਼ਿੰਦਗੀ ਹੋ ਗਈ ਅੱਜ।
ਵਾਪਸ ਇਹ ਨਹੀਂ ਹੋਇਆ ਵੀ ਚਲੋ ਵਾਪਸ ਚੱਲੀਏ?
ਨਹੀਂ ਬਈ, ਜ਼ਿੰਮੇਵਾਰੀ ਸੀ ਨਾ, ਜ਼ਿੰਮੇਵਾਰੀ ਨਾ ਖਵਾਹਿਸ਼ਾਂ ਖਤਮ ਕਰ ਦਿੰਦੀ ਆ।
ਹੂੰ
ਪਿਓ ਸਿਰ 'ਤੇ ਨਹੀਂ ਸੀਗੇ, ਵਾਪਸ ਆ ਕੀ ਕਰਦੇ, ਰਿਸ਼ਤੇਦਾਰ ਤਾਂ ਪਹਿਲਾਂ ਹੀ ਨਹੀਂ ਆਉਣ ਦਿੰਦੇ।
ਹੂੰ ਹੂੰ
ਜਿਹੜੇ ਪ ਪਰਮਾਤਮਾ ਨੇ ਮੈਨੂੰ ਬਾਹਰ ਭੇਜਤਾ ਨਾ, ਉਹਨੇ ਮੈਨੂੰ ਭੁੱਖਾ ਨਹੀਂ ਮਰਨ ਦੇਣਾ। ਇਹ ਹੁਣ ਮੇਰੇ 'ਤੇ ਆ, ਮੈਂ ਆਪਣਾ ਐਟੀਟਿਊਡ ਕੀ ਰੱਖਣਾ ਬਾਹਰ ਜਾ ਕੇ। ਮੈਂ ਜੇ ਹਰ ਵੇਲੇ ਰੋਈ ਜਾਊਂਗਾ ਨਾ, ਮੈਨੂੰ ਕੋਈ ਗੱਲ ਨਾਲ ਨਹੀਂ ਲਾਊਗਾ।
ਹੂੰ
ਮੇਰੇ ਨਾ ਫਾਦਰ ਕਹਿੰਦੇ ਹੁੰਦੇ ਸੀਗੇ ਵੀ ਵੀ ਹਾਸਾ ਸਾਰਿਆਂ ਦਾ, ਰੋਣਾ ਇਕੱਲਿਆਂ ਦਾ, ਹੱਸੋਗੇ ਚਾਰ ਹੱਸਣਗੇ, ਰੋਵੋਗੇ ਤੁਹਾਡੇ ਨਾਲ ਕੋਈ ਨਹੀਂ ਰੋਊਗਾ।
ਹੂੰ ਹੂੰ ਮੈਂ ਇਹ ਵੀ ਸੁਣਿਆ ਕਹਿੰਦੇ ਨੱਬੇ ਪਰਸੈਂਟ ਜਿਹੜੇ ਏਜੰਟ ਆ ਫਾਈਲਾਂ ਫੁੱਲਾਂ ਆਪ ਨਹੀਂ ਲਵਾਉਂਦੇ, ਬਸ ਇਕੱਠੀ ਕਰਕੇ ਅੱਗੇ ਸੁੱਟ ਦਿੰਦੇ ਆ। ਥੋਕ 'ਚ ਚੱਲਦਾ ਕੰਮ।
ਭਾਜੀ ਮੇਰੇ ਮੈਂ ਕਿਹਾ ਥ- ਥੱਬ ਚੱਲਦਾ, ਸਾਡੇ ਕੋਲ ਹਰ ਹਫ਼ਤੇ ਦੋ ਜਣਿਆਂ ਦੇ ਫੋਨ ਆਉਂਦੇ ਆ, ਭਾਜੀ ਕੋਈ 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 ਕਿਸੇ ਸਟੇਟ ਤੋਂ ਕਿਸੇ ਸਟੇਟ ਤੋਂ ਦੋ ਸੌ ਫਾਈਲਾਂ ਦੇ ਦਾਂਗੇ ਜੀ ਹਫ਼ਤੇ ਦੀਆਂ, ਬਸ ਤੁਸੀਂ ਫਾਈਲਾਂ ਲਾਉਣੀਆਂ ਨੇ।
ਹੂੰ ਹੂੰ ਹੂੰ
ਉਹਨਾਂ ਨੇ ਪਿੰਡਾਂ ਦੇ ਵਿੱਚ ਵੀ ਸਭ ਤੋਂ ਵੱਡੀ ਗੱਲ ਇਹ ਆ, ਲੋਕਾਂ ਦੇ ਦੋਸਤ ਹੀ ਉਹਨਾਂ ਦੇ ਸਭ ਤੋਂ ਵੱਡੇ ਦੁਸ਼ਮਣ ਹੁੰਦੇ ਆ। ਸਾਡੇ ਕੋਲ ਕਿੰਨੇ ਜਾਣੇ ਪਹੁੰਚ ਰਹੇ ਹੁੰਦੇ ਆ ਵੀ ਬਾਈ ਮੈਂ ਪਿੰਡੋਂ ਆਪਣੇ ਦੋਸਤ ਨੂੰ ਲੈ ਕੇ ਆਉਂਗਾ, ਮੇਰਾ ਦੋ ਸੌ ਰੁਪਇਆ ਕਮਿਸ਼ਨ ਦਾ ਰੱਖ ਦੀ ਵਿੱਚ।
ਦੋ ਸੌ ਡਾਲਰ ਦੀ ਗੱਲ ਹੋ ਰਹੀ ਹੈ।
ਦੋ ਸੌ ਡਾਲਰ ਦੀ ਗੱਲ ਹੋ ਰਹੀ ਹੈ। ਹੁਣ ਤੁਸੀਂ ਸੋਚ ਕੇ ਦੇਖੋ ਵੀ ਇੱਦਾਂ ਦੇ ਪਿੰਡਾਂ ਦੇ ਵਿੱਚ ਕਿੰਨੇ ਜਿਹੜੇ ਬੈਠੇ ਹੋਏ ਨੇ ਵੀ ਆਪਾਂ ਫਲਾਣੇ ਬੰਦੇ ਤੋਂ ਫਾਈਲ ਲਵਾ ਕੇ ਆਉਂਦੇ ਹਾਂ, ਉਹ ਆਪਣੀ ਕਮਿਸ਼ਨ ਦੇ ਚੱਕਰ ਦੇ ਵਿੱਚ ਉਹਦਾ ਨੁਕਸਾਨ ਕਰਾ ਦਿੰਦੇ ਆ। ਮੇਰੇ ਕੋਲ ਬਹੁਤ ਪਟਿਆਲੇ ਮੈਨੂੰ ਮਿਲਦੇ ਆ ਕੇ, ਅਸੀਂ ਮਾਈਂਡ ਨਾ ਕਰਿਓ, ਅਸੀਂ ਮੋਹਾਲੀ ਚੰਡੀਗੜ੍ਹ ਆਏ ਸੀ ਜੀ, ਫਲਾਣੇ ਬੰਦੇ ਕੋਲ ਗਏ ਸੀਗੇ ਜੀ, ਉਹਨੇ ਸਾਨੂੰ ਕਿਹਾ ਵੀ ਤੈਨੂੰ ਅਸੀਂ ਇੰਨੇ ਪੈਸੇ ਦੇਵਾਂਗੇ, ਤੂੰ ਆਪਣੇ ਪਿੰਡ ਦੇ ਦਸ ਲੈ ਕੇ ਆ।
ਹੂੰ ਹੂੰ
ਉਹ ਕਹਿੰਦਾ ਜੀ ਮੈਂ ਆਪ ਤਾਂ ਫਸੇ ਹੀ ਫਸਿਆ, ਦਸੇ ਹੀ ਫਸਾਤੇ ਫੜ ਕੇ, ਨਾ ਮੈਂ ਆਪ ਜਾ ਸਕਿਆ ਨਾ ਦਸ ਗਏ ਹੋਰ। ਤੋ ਅਸੀਂ ਉਹ ਕੰਮ ਨਹੀਂ, ਸਾਨੂੰ ਇਹ ਸੀ ਯਾਰ ਵੀ ਦੇਖੋ ਆਮ ਘਰਾਂ ਦੇ ਬੱਚੇ ਆ, ਪੈਸਾ ਕਮਾਉਣਾ, ਅਸੀਂ ਇਹ ਨਹੀਂ ਕਹਿੰਦੇ ਅਸੀਂ ਪੈਸਾ ਨਹੀਂ ਕਮਾਉਣਾ, ਠੱਗੀ ਕਰਕੇ ਨਹੀਂ ਕਮਾਉਣਾ, ਇਹ ਕਲੀਅਰ ਗੱਲ ਆ ਸਾਡੀ।
ਹੂੰ ਹੂੰ ਠੱਗੀ ਤੋਂ ਬਿਨਾਂ ਵੀ ਪੈਸੇ ਬਣ ਜਾਂਦੇ ਆ।
ਬਾਈ ਦੇਖੋ ਜਿੰਨੇ ਕੁ ਜ਼ਿੰਦਗੀ ਸੋਹਣੀ ਚੱਲ ਜਾਂਦੇ ਬਣ ਜਾਂਦੇ ਆ। ਸਾਨੂੰ ਕੋਈ ਇਹ ਨਹੀਂ ਵੀ ਅਸੀਂ ਸੌ ਕਰੋੜ ਕਮਾਉਣਾ, ਅਸੀਂ ਦੋ ਸੌ ਕਰੋੜ ਕਮਾਉਣਾ, ਨਹੀਂ। ਅਸੀਂ ਜਿਹੜੀ ਸਾਡੀ ਜੈਨੂਅਨ ਜੀ ਫੀਸ ਆ, ਅਸੀਂ 'ਚ ਬਹੁਤ ਖੁਸ਼ ਹਾਂ। ਅਤੇ ਸਾਡਾ ਲੀਗਲ ਦਾ ਕੰਮ ਆ, ਅਸੀਂ ਇਕੱਲੇ ਸਟੱਡੀ ਵੀਜ਼ਾ ਨਹੀਂ ਕਰਦੇ, ਅਸੀਂ ਪੀ ਆਰ ਵੀ ਅਪਲਾਈ ਕਰਦੇ ਹਾਂ, ਅਸੀਂ ਵਰਕ ਪਰਮਿਟਸ ਵੀ ਅਪਲਾਈ ਕਰਦੇ ਹਾਂ, ਅਸੀਂ ਬੱਚਿਆਂ ਦੇ ਜਿਹੜੇ ਪੀ ਆਰ ਦੇ ਪਾਥਵੇਜ਼ ਨੇ ਉਹ ਵੀ ਦੱਸਦੇ ਹਾਂ, ਅਸੀਂ ਸਪਾਊਸਲ ਐਪਲੀਕੇਸ਼ਨਸ ਵੀ ਲਾਉਂਦੇ ਹਾਂ।
ਹੂੰ ਹੂੰ
ਸਾਡਾ ਵਧੀਆ ਇੱਕ ਲੰਮਾ ਚੌੜਾ ਤਾਮਝਾਮ ਹੈਗਾ ਵਾ ਜਿਹੜਾ ਅਸੀਂ ਕਰਦੇ ਹਾਂ। ਅਤੇ ਹੋਰ ਤਾਂ ਹੋਰ ਅਸੀਂ ਯੂਰਪ ਦੇ ਵੀ ਸਟੱਡੀ ਵੀਜ਼ੇ ਵਗੈਰਾ, ਯੂ ਐਸ ਏ ਦੇ ਵੀ ਕਰਦੇ ਹਾਂ।
ਹੂੰ
ਸੋ ਸਾਡਾ ਕੰਮ ਠੀਕ ਆ, ਅਸੀਂ ਨਾ ਕੋਈ ਥਰਡ ਪਾਰਟੀ ਵਾਲਾ ਕੰਮ ਨਹੀਂ ਕਰਦੇ।
ਤੁਸੀਂ ਮੈਨੂੰ ਇੰਨੀ ਚੀਜ਼ਾਂ ਦੱਸੀਆਂ ਵੀ ਅਸੀਂ ਆਹ ਕੈਟਾਗਰੀ 'ਚ ਕਰਦੇ ਹਾਂ। ਇੱਥੇ ਜ਼ਿਆਦਾਤਰ ਪਤਾ ਕੀ ਹੁੰਦਾ, ਅਸੀਂ ਵੀਜ਼ਾ ਲਵਾਉਂਦੇ ਹਾਂ ਅਤੇ ਪਾਸ ਪੈਸੇ ਲੈਂਦੇ ਹਾਂ ਬਸ।
ਬਸ ਪਾਸਪੋਰਟ ਫੜਾ ਜਾਓ, ਜੇ ਨਹੀਂ ਵੀਜ਼ਾ ਲੱਗਿਆ ਲੈ ਜਾਓ ਪੰਜਾਹ ਹਜ਼ਾਰ ਲੱਖ ਰੁਪਈਆ ਕੋਲੋਂ। ਯਾਰ ਕੌਣ ਦਿੰਦਾ ਹੁੰਦਾ? ਕੋਈ ਨਹੀਂ ਦਿੰਦਾ ਹੁੰਦਾ।
ਇਹ ਲੋਕਾਂ ਨੂੰ ਸਮਝ ਨਹੀਂ ਲੱਗਦੀ ਇਹ ਚੀਜ਼ ਦੀ। ਜੇ ਤੁਹਾਨੂੰ ਮੈਨੂੰ ਪਤਾ ਵੀ ਕੋਈ ਇੱਦਾਂ ਕਹਿ ਰਿਹਾ ਵੀ ਇਹ ਤਾਂ ਕੋਈ ਗੱਲ ਬਣੀ ਨਹੀਂ ਹੈਗੀ, ਪਰ ਕਿਆ ਲੋਕ ਲੋਕਾਂ ਨੂੰ ਸਮਝ ਨਹੀਂ ਆਉਂਦੀ ਇਹ ਚੀਜ਼
ਪਤਾ ਵੀਰੇ ਲੋਕੀ ਯੈਸ ਸੁਣਨਾ ਚਾਹੁੰਦੇ ਆ। ਹੁਣ ਮੇਰੇ ਕੋਲ ਕੋਈ ਬੰਦਾ ਆਉਂਦਾ, ਉਹ ਕਹਿੰਦਾ ਜੀ ਗਰੰਟੀ ਦਿਓ ਵੀਜ਼ਾ ਲੱਗਣ ਦੀ, ਇੱਕ ਸੌ ਇੱਕ ਪਰਸੈਂਟ ਗਰੰਟੀ ਚਾਹੀਦੀ ਆ।
ਵੀਜ਼ਾ ਲੱਗਣ।
ਇਮੀਗ੍ਰੇਸ਼ਨ ਦੇ ਵਿੱਚ ਗਰੰਟੀ ਕਦੇ ਐਗਜ਼ਿਸਟ ਨਹੀਂ ਕਰਦੀ, ਲਾਅ ਦੇ ਵਿੱਚ ਨਾ ਗਰੰਟੀ ਵਰਡ ਹੈ ਹੀ ਨਹੀਂ ਗਾ। ਸਕਸੈਸ ਰੇਟ ਹੈਗਾ ਵਾ, ਬਟ ਗਰੰਟੀ ਵਰਡ ਨਹੀਂ ਹੈਗਾ।
ਅੱਛਾ, ਦਿਲ 'ਤੇ ਹੱਥ ਰੱਖ ਕੇ ਦੱਸੋ ਵੀ ਅੱਜ ਦੇ ਟਾਈਮ ਦੇ ਵਿੱਚ ਕੈਨੇਡਾ ਜਾਣਾ ਚਾਹੀਦਾ ਜਾਂ ਨਹੀਂ, ਜੋ ਉੱਥੇ ਦੇ ਹਾਲਾਤ ਆ?
ਦੇਖੋ ਦਿਲ 'ਤੇ ਹੱਥ ਰੱਖ ਕੇ ਦੱਸਦਾ ਵਾਂ, ਦਿਲ 'ਤੇ ਹੱਥ ਰੱਖ ਕੇ, ਜੇ ਸਕਿੱਲ ਪੱਲੇ ਆ ਚੱਲ ਜਿਓ।
ਹੂੰ
ਜੇ ਤੁਸੀਂ ਸੋਚਣਾ ਵੀ ਮੈਂ ਟੈਕਸ ਵੀ ਮੈਂ ਜਾ ਕੇ ਗੱਡੀਆਂ ਘੁਮਾਉਣੀਆਂ, ਸ਼ਰੀਕਾਂ ਦੇ ਅੱਗ ਲਾਉਣੀ ਆ, ਮੈਂ ਵੱਡੇ ਵੱਡੇ ਉਹ ਕਰਨੇ ਆ, ਫੋਟੋਆਂ ਪਾਉਣੀਆਂ ਨੇ, ਬੜੇ ਲਾਈਮਲਾਈਟ 'ਚ ਆ ਜਾਣਾ, ਫਿਰ ਨਾ ਜਾਓ। ਜੇ ਤੁਹਾਨੂੰ ਹੈਗਾ ਵੀ ਨਹੀਂ ਭਾਈ ਜ਼ਿੰਦਗੀ 'ਚ ਕਰਨਾ ਹੀ ਕਰਨਾ ਕੁਛ ਆ, ਮੈਂ ਜ਼ਿੰਦਗੀ 'ਤੇ ਆਪਣੇ ਘਰਦਿਆਂ ਦੇ ਦੁੱਖ ਤੋੜਨੇ ਆ, ਫਿਰ ਭਾਵੇਂ ਕੈਨੇਡਾ ਛੱਡੋ, ਦੁਬਈ ਚੱਲ ਜਾਓ।
ਹੂੰ ਹੂੰ ਹੂੰ
ਜੇ ਤੁਸੀਂ ਸੀਰੀਅਸ ਹੋ ਲਾਈਫ 'ਚ ਤਾਂ ਬਾਹਰ ਜਾਓ। ਜੇ ਤੁਸੀਂ ਆਹੀ ਰੰਡੀ ਰੋਣੇ 'ਚ ਰੋਣੇ ਜਾ ਕੇ ਮੇਰਾ ਜੀਅ ਨਹੀਂ ਲੱਗਦਾ, ਮੈਂ ਪਰੌਂਠਿਆਂ ਤੋਂ ਭੁੱਖਾ ਮਰ ਗਿਆ, ਮੇਰੀ ਬੱਸ ਮਿਸ ਹੋ ਗਈ, ਮੈਨੂੰ ਰਾਤੀ ਨੀਂਦ ਨਹੀਂ ਆਈ, ਹੈ ਨਾ, ਫਿਰ ਨਹੀਂ, ਫਿਰ ਨਾ ਜਾਓ। ਫਿਰ ਤੁਸੀਂ ਪੰਜਾਬ ਰਹੋ, ਪੰਜਾਬ ਦੇ ਸਾਊ ਪੁੱਤ ਬਣੋ, ਤੁਸੀਂ ਉਰੇ ਰਹਿ ਕੇ ਬਹੁਤ ਕੁਛ ਕਰ ਸਕਦੇ ਹੋ। I think so there are lot of opportunities ਯਾਰ।
ਬਸ ਵਰਤੇ ਨਾ ਜਾਇਓ। ਤੁਸੀਂ ਜਾਣਦੇ ਹੋ ਨਵੇਂ ਜਵਾਕਾਂ ਨੂੰ ਵਰਤਣ ਵਾਲੇ ਬਹੁਤ ਬੈਠੇ ਆ, ਬੜੇ ਵੱਡੇ ਲੀਡਰਾਂ ਨੇ ਜਵਾਕਾਂ ਦਾ ਦਿਮਾਗ ਖਰਾਬ ਕਰਤਾ, ਵਰਤ ਕੇ ਸੁੱਟਤੇ, ਨਾ ਉਹ ਬਾਹਰ ਜੋਗੇ ਰਹੇ ਨਾ ਉਰੇ ਜੋਗੇ ਰਹੇ।
ਹੂੰ
ਆਮ ਘਰਾਂ ਦੇ ਬੱਚਿਓ, ਤੁਸੀਂ ਧਿਆਨ ਰੱਖਿਓ, ਜਿਹੜੇ ਤੁਸੀਂ ਬੰਦਿਆਂ ਪਿੱਛੇ ਘੁੰਮਦੇ ਪਏ ਹੋ ਨਾ, ਭਾਜੀਆਂ ਪਿੱਛੇ ਘੁੰਮਦੇ ਪਏ ਹੋ, ਉਹ ਭਾਜੀਆਂ ਬਹੁਤ ਸੈੱਟ ਨੇ, ਉਹ ਭਾਜੀਆਂ ਦੇ ਸਾਰੇ ਪਰਿਵਾਰ ਸੈੱਟ ਨੇ, ਤੁਹਾਡੇ ਪਰਿਵਾਰ ਨੇ ਕਿਸੇ ਸੈੱਟ ਕਰਨੇ। Punjab ਰਹੋ, Punjab ਸਾਡਾ ਘਰ ਆ ਯਾਰ। ਪ੍ਰਾਇਓਰਟੀ Punjab ਨੂੰ ਦਿਓ, Punjab ਰਹਿ ਕੇ ਦੇਖੋ, ਤੁਹਾਡਾ ਵਧੀਆ ਕੁਛ ਬਣ ਜਾਵੇ, ਆਈ ਵਿਸ਼। ਨਹੀਂ ਬਣਦਾ ਫਿਰ ਬਾਹਰ ਚਲੇ। ਮੈਂ ਪ੍ਰਦੇਸ਼ ਨੂੰ ਕਦੀ ਮਾੜਾ ਨਹੀਂ ਕਹੂੰਗਾ। ਮੈਨੂੰ ਕੋਈ ਕਹਿ ਦੂਗਾ, ਹੁਣ ਕਹਿ ਦੂਗਾ ਵੀ ਇਹ ਤਾਂ ਗੱਦਾਰ ਆ Punjab ਦਾ ਜੀ, ਇਹਨੇ Punjab ਖਾਲੀ ਕਰਤਾ। ਇੰਨਾ Punjab ਪ੍ਰਦੇਸ਼ ਨੇ ਸੈੱਟ ਕਰਤਾ, ਕਦੀ ਕਿਸੇ ਨੇ ਉਹਦਾ thank you ਨਹੀਂ ਕੀਤਾ। ਭੇਜਿਆ ਏਜੰਟਸ ਨੇ ਸੀਗਾ ਬਾਹਰਲੇ ਮੁਲਕਾਂ ਦੇ ਵਿੱਚ, ਸੱਤਰਾਂ ਤੋਂ ਜਾ ਰਹੇ ਨੇ ਲੋਕੀ, ਸੱਠਾਂ ਤੋਂ ਜਾ ਰਹੇ ਨੇ ਲੋਕੀ, ਉਹਨਾਂ ਦੀ ਤੀਜੀਆਂ ਪੀੜ੍ਹੀਆਂ ਉੱਥੇ ਜਾ ਕੇ ਸੈੱਟ ਹੋ ਗਈਆਂ। ਕੋਈ ਕੈਨੇਡਾ ਸਰਕਾਰ 'ਚ ਮਿਨਿਸਟਰ ਲੱਗ ਗਿਆ, ਕੋਈ ਵਧੀਆ ਲੈਵਲ 'ਤੇ ਐਡਵੋਕੇਟ ਬਣ ਕੇ, ਕੋਈ ਬਿਜ਼ਨਸਮੈਨ ਬਣ ਕੇ, ਕਿਸੇ ਟਾਈਮ 'ਚ ਤਾਂ ਉਹ ਵੀ ਨਵੇਂ ਹੀ ਸੀਗੇ ਨਾ।
ਪਰ ਇਹ ਹੈ ਨਾ, ਇੱਥੇ ਠੱਗੀ ਏਜੰਟਸ ਨੇ ਇੰਨੀ ਜ਼ਿਆਦਾ ਮਾਰੀ, ਨਾਮ ਇੰਡਸਟਰੀ ਦਾ ਇੰਨਾ ਖਰਾਬ ਕਰਤਾ, ਲੋਕੀ ਕਹਿੰਦੇ ਜੇ ਕਿਸੇ ਨੂੰ ਗਾਲ ਕੱਢਣੀ ਨਾ, ਉਹਨੂੰ ਇਹ ਕਹਿ ਦੋ ਵੀ ਇਹ ਏਜੰਟ।
ਭਾਜੀ ਉਹਦੇ ਵਿੱਚ ਵੀ ਨਾ ਦੇਖੋ ਦੋਨੇ ਪਾਸੇ ਹੁੰਦੇ ਨੇ ਪਹਿਲੂ ਦੇ। ਹੁਣ ਕਈ ਲੋਕੀ ਕਹਿੰਦੇ ਨੇ ਵੀ ਸਾਨੂੰ ਬਾਹਰ ਭੇਜਤਾ, ਰੱਬ ਦਾ ਸ਼ੁਕਰ ਆ। ਹੁਣ ਬਾਹਰ ਜਾ ਕੇ ਤੁਹਾਡੇ ਬੱਚੇ ਤੋਂ ਕੰਮ ਨਹੀਂ ਹੋਇਆ, ਏਜੰਟ ਮਾੜਾ ਜੀ, ਸਾਨੂੰ ਮਾੜਾ ਏਜੰਟ ਟੱਕਰ ਗਿਆ, ਸਾਨੂੰ ਫਸਾਤਾ ਜੀ। ਕਿਉਂ? ਉਹਨੇ ਦੱਸਿਆ, ਦੇਖੋ ਮੈਂ ਹੁਣ ਕਿੰਨਾ ਨੂੰ ਦੱਸਦਾ ਹੁੰਦਾ ਵੀ ਵੀਰੇ ਬਾਹਰ ਲਾਈਫ ਔਖੀ ਆ, ਥੋੜ੍ਹਾ ਸੋਚ ਕੇ ਜਾਇਓ ਵੀ ਪਹਿਲੇ ਦੋ ਸਾਲ ਸਟਰਗਲ ਬਹੁਤ ਆ। ਹੁਣ ਜਿਹੜੇ ਸੋਚ ਕੇ ਜਾਂਦੇ ਆ ਸਟਰਗਲ ਕਰਨਾ, ਉਹ ਤਾਂ ਖੁਸ਼ ਹੁੰਦੇ ਆ। ਹੁਣ ਕਈ ਇੱਦਾਂ ਦੇ ਵੀ ਜਿਹੜੇ ਮੈਨੂੰ ਮੈਨੂੰ ਵੀ ਗਾਲਾਂ ਕੱਢਦੇ ਆ, ਸਾਲੇ ਨੇ ਫਸਾਤਾ ਸਾਨੂੰ ਕੈਨੇਡਾ ਲਿਆ ਕੇ।
ਹੂੰ
ਵੀਰੇ ਤੁਹਾਨੂੰ ਪਤਾ ਹੁੰਦਾ ਸਾਰਿਆਂ ਨੂੰ, ਲੋਕੀ ਅਸੈਪਟ ਨਹੀਂ ਕਰਦੇ। ਸਭ ਤੋਂ ਵੱਡੀ ਗੱਲ ਆ, ਸਾਡੇ ਜਿਹੜੇ ਲੋਕਾਂ ਦੇ ਬੱਚਿਆਂ ਦੇ ਮਾਂ ਪਿਓ ਨੇ ਨਾ, ਉਹ ਆਪਣੇ ਬੱਚੇ ਦਾ ਫੇਲੀਅਰ ਨਹੀਂ ਦੱਸਦੇ ਹੈਗੇ। ਜੇ ਬੱਚਾ ਨਹੀਂ ਕੁਛ ਕਰ ਪਾਊਗਾ ਨਾ, ਉਹ ਫਲਾਣੇ ਏਜੰਟ ਨੇ ਜੀ ਉਹ ਕਾਲਜ 'ਚ ਫਸਾਤਾ। ਚੰਗੇ ਕੋਰਸਾਂ 'ਚ ਅਸੀਂ ਇੰਨੇ ਬੱਚੇ ਭੇਜੇ ਆ ਜਿਹਦੇ ਵਿੱਚ ਦਸ ਚੋਂ ਤਿੰਨ ਬੱਚੇ ਪੜ੍ਹਾਈਆਂ ਨਹੀਂ ਪਾਸ ਕਰ ਪਾਏ। ਬਲੇਮ ਕਿਤੇ ਆ ਗਿਆ ਜੀ, ਏਜੰਟ ਨੇ ਕਰਤਾ। ਜਦੋਂ ਮੈਂ ਦੱਸਿਆ ਭਰਾ ਇਹ ਕੋਰਸ ਪੜ੍ਹ ਲਾ, ਅੱਗੇ ਤੈਨੂੰ ਸਕਿੱਲ ਦੀ ਤੇਰੇ ਵੈਲਿਊ ਪੈ ਜਾਊਗੀ, ਤੈਨੂੰ ਚੰਗੀ ਜੋਬ ਮਿਲ ਜੂਗੀ। ਪੜ੍ਹਨ ਦੇ ਟਾਈਮ 'ਤੇ ਤਾਂ ਮੈਂ ਉੱਥੇ ਕਲੱਬਾਂ 'ਚ ਨੱਚਦਾ ਰਿਹਾ ਜਾ ਕੇ, ਪੜ੍ਹਨ ਦੇ ਟਾਈਮ 'ਤੇ ਤਾਂ ਮੈਂ ਪਲਾਜ਼ਿਆਂ 'ਚ ਖੜਿਆ ਰਿਹਾ ਕਰਦੇ, ਬਾਅਦ 'ਚੋਂ ਏਜੰਟ ਦੀ ਗਲਤੀ ਆ ਗਈ।
ਕਿਆ ਸਟੂਡੈਂਟ ਸ਼ੋਰਟਕਟ ਭਾਲਦਾ?
ਜੁਗਾੜ ਭਾਲਦੇ ਆ, ਮੈਜੋਰਟੀ ਬੱਚੇ ਜੁਗਾੜ ਭਾਲਦੇ ਆ।
ਹੂੰ
ਆਈਦਰ ਨਾਓ ਆਈਦਰ ਲੇਟਰ ਸਫਰ ਕਰਨਾ ਪੈਣਾ। ਜੇ ਪਹਿਲਾਂ ਸਫਰ ਕਰ ਜਾਓਗੇ ਤਾਂ ਬਾਅਦ 'ਚੋਂ ਐਸ਼ ਵੱਢੋਗੇ, ਜੇ ਪਹਿਲਾਂ ਐਸ਼ ਕਰ ਲਓਗੇ ਤਾਂ ਬਾਅਦ 'ਚੋਂ ਸਫਰ ਕਰੋਗੇ।
ਹੂੰ
ਇਹ ਮੈਨੂੰ ਮੇਰੇ ਘਰ ਦੇ ਕਹਿੰਦੇ ਹੁੰਦੇ ਸੀ, ਹੁਣ ਮੈਂ ਦੁਨੀਆ ਨੂੰ ਦੱਸਦਾ ਹੁੰਦਾ, ਕਿਉਂਕਿ ਜਦੋਂ ਇੱਕ ਵਾਰ ਤਾਂ ਔਖਾ ਔਖਾ ਹੋਣਾ ਪੈਣਾ ਹੀ ਪੈਣਾ। ਮਾਪਿਆਂ ਨੂੰ ਵੀ ਬੇਨਤੀ ਆ, ਆਪਣੇ ਬੱਚਿਆਂ ਦੇ ਨਾਲ ਖੜ੍ਹਨਾ ਸਿੱਖੋ, ਬੱਚਿਆਂ ਨੂੰ ਸਮਝਾਓ ਵੀ ਜ਼ਿੰਦਗੀ ਔਖੀ ਆ।
ਯੂਰਪ ਦੀ ਗੱਲ ਥੋੜ੍ਹੀ ਜਿਹੀ ਕਰਨੀ ਸੀ ਕਿ ਯੂਰਪ ਦੀ ਨਾ ਗੱਲ ਬੜੇ ਘੱਟ ਕਰਦੇ ਨੇ ਬੰਦੇ। ਅਸੀਂ ਤਾਂ ਜੋ ਯੂਰਪ ਬਾਰੇ ਸੁਣਿਆ ਉਹ ਇਹੀ ਸੁਣਿਆ, ਕਹਿੰਦੇ ਯੂਰਪ ਦੇ ਵਿੱਚ ਕੋਈ ਕਰੀਅਰ ਨਹੀਂ ਹੈਗਾ, ਯੂਰਪ ਜਾਣਾ ਮਤਲਬ ਖੂਹ 'ਚ ਛਲਾਂਗ ਮਾਰਨਾ।
ਭਾਜੀ ਯੂਰਪ 'ਚ ਕਰੀਅਰ ਨਹੀਂ ਹੈਗਾ, ਯੂਰੋ 'ਚ ਕਮਾਈ ਕਰਦੇ ਨੇ ਯੂਰਪ 'ਚ ਬੱਚੇ,
ਪਰ ਕਹਿੰਦੇ ਉੱਥੇ ਕੰਮ ਨਹੀਂ ਮਿਲਦਾ, ਧੱਕੇ ਬਹੁਤ ਆ, ਨਾ ਪੱਕਾ ਹੁੰਦਾ ਬੰਦਾ।
ਯੂਰਪ ਦੇ ਵਿੱਚ ਲੈਂਗੁਏਜ ਬੈਰੀਅਰ ਆ, ਤੁਹਾਨੂੰ ਲੈਂਗੁਏਜ ਸਮਝ ਆ ਗਈ, ਉੱਥੇ ਦੀ ਲੈਂਗੁਏਜ ਸਿੱਖ ਲਈ, ਪੱਕੇ ਵੀ ਹੋ ਜਾਓਗੇ, ਪਾਸਪੋਰਟ ਵੀ ਲੈ ਲਓਗੇ ਤੇ ਕੰਮ ਵੀ ਕਰ ਲਓਗੇ। ਮੈਂ ਪਿੱਛੇ ਜਰਮਨ ਜਾ ਕੇ ਆਇਆ, ਉੱਥੇ ਮੈਂ ਜਿਹੜੇ ਵੇਟਰ ਸੀ ਆਪਣੀ ਪੰਜਾਬਣ ਕੁੜੀ, ਸਤਾਈ ਸੌ ਯੂਰੋ ਉਹਦੀ ਸੈਲਰੀ ਸੀ ਮਹੀਨੇ ਦੀ, ਕਹਿੰਦੀ ਦੋ ਹਜ਼ਾਰ ਤੋਂ ਬਾਈ ਸੌ ਯੂਰੋ ਮੈਨੂੰ ਟਿੱਪ ਬਣਦੀ ਆ।
ਅੱਛਾ।
ਮੇਰੇ ਖਿਆਲ ਤੋਂ ਪੰਜ ਹਜ਼ਾਰ ਡਾਲਰ, ਪੰਜ ਹਜ਼ਾਰ ਯੂਰੋ ਬਣ ਗਿਆ।
ਹਾਂ।
ਪੰਜ ਹਜ਼ਾਰ ਯੂਰੋ ਮਤਲਬ ਕੈਨੇਡਾ ਦਾ ਅੱਠ ਤੋਂ ਨੌ ਹਜ਼ਾਰ ਡਾਲਰ ਉਹ ਕੁੜੀ ਵੇਟਰਸ ਕਮਾ ਰਹੀ ਆ। ਹਜੇ ਅੱਠ ਮਹੀਨੇ ਪਹਿਲਾਂ ਪੰਜਾਬ ਤੋਂ ਯੂਰਪ, ਜਰਮਨ ਦੇ ਵਿੱਚ ਆਈ ਹੈ ਯੂਰਪ 'ਚ।
ਪੰਜ ਛੇ ਲੱਖ ਰੁਪਏ ਮਹੀਨਾ ਜਰਮਨ ਦੇ ਵਿੱਚ।
ਬਾਈ ਜੀ ਬਣਾ ਰਹੀ ਆ ਹਾਂਜੀ ਸਰ। ਉਹ ਕਹਿੰਦੀ ਸਰ, ਕਹਿੰਦੀ ਲੈਂਗੁਏਜ ਬੈਰੀਅਰ ਆ। ਸਭ ਤੋਂ ਵੱਡੀ ਗੱਲ ਆ ਵੀ ਸਾਡੇ ਬੱਚੇ ਨਾ ਕਿਸੇ ਨੂੰ ਸਰਵ ਕਰਨ ਲੱਗੇ ਉਹ ਥੋੜ੍ਹਾ ਜੱਕਦੇ ਨੇ, ਧੌਣ 'ਚ ਕੀ ਲਾ ਅਸੀਂ ਇਹ ਕੰਮ ਕਰਾਂਗੇ,
ਆਹੋ ਅਗਲਾ ਕਹਿੰਦਾ ਬਹਿਰਾ ਬਣ ਗਿਆ ਮੈਂ,
ਇਹਦਾ ਬਹਿਰਾ ਬਣ ਗਿਆ। ਨਹੀਂ, ਬਟ ਉਹਨਾਂ ਨੇ ਅਡੈਪਟ ਕਰ ਲਿਆ। ਉਹੀ ਗੱਲ ਆ, ਜਿਹਨੇ ਪੇਸ਼ੈਂਸ ਰੱਖ ਕੇ ਗੁਣ ਸਿੱਖ ਲਏ ਨਾ, ਸਕਿੱਲ ਸਿੱਖ ਲਏ ਸਰਵ ਕਰਨ ਦੇ, ਉਹ ਪੈਸਾ ਕਮਾਊਗਾ, ਉਰੇ ਆ ਚਾਹੇ ਬਾਹਰ ਆ।
ਪਰ ਇਹ ਕਿੱਥੇ ਸਟੂਡੈਂਟ ਨੂੰ ਭੇਜਣਾ, ਇਹ ਫਰਜ਼ ਕਿਹਦਾ, ਸਟੂਡੈਂਟ ਦਾ, ਮਾਂ-ਬਾਪ ਦਾ ਜਾਂ ਏਜੰਟ ਦਾ?
ਇਹ ਦੋ ਜਣਿਆਂ ਦੇ ਮੇਨ ਫਰਜ਼ ਆ, ਜਾਣ ਵਾਲੇ ਦਾ ਤੇ ਭੇਜਣ ਵਾਲੇ ਦਾ। ਜਾਣ ਵਾਲੇ ਨੂੰ ਅਸੀਂ ਸਾਰੀ ਪਿਕਚਰ ਦੱਸਦੇ ਹਾਂ ਵੀ ਆਹ ਕੋਰਸ ਆ, ਆਹ ਸ਼ਹਿਰ ਆ, ਆਹ ਯੂਨੀਵਰਸਿਟੀ ਆ, ਵੀ ਹੁਣ ਭਾਈ ਤੂੰ ਸਰਚ ਕਰ ਲਾ, ਇੰਟਰਨੈਟ 'ਤੇ ਸਾਰਾ ਕੁਛ ਪਿਆ।
ਹੂੰ
ਵੀ ਦੇਖੋ ਸਤਿਕਾਰਯੋਗ ਗੁਰਦੁਆਰੇ ਹਰ ਸ਼ਹਿਰ 'ਚ ਨੇ, ਜਿਹੜੇ ਸ਼ਹਿਰ 'ਚ ਗੁਰੂ ਦਾ ਗੁਰਦੁਆਰਾ ਹੈਗਾ ਵਾ ਉੱਥੇ ਤੁਸੀਂ ਭੁੱਖੇ ਨਹੀਂ ਸੌਂਗੇ।
ਹੂੰ
ਮੈਂ ਸਭ ਨੂੰ ਇਹ ਗੱਲ ਕਹਿੰਦਾ ਹੁੰਦਾ, ਕਿਤੇ ਜਾਣਾ ਨਾ ਤੁਸੀਂ, ਯੂਰਪ ਦੇ ਵਿੱਚ ਵੀ ਬਹੁਤ ਗੁਰੂ ਘਰ ਹੈਗੇ ਆ। ਮੈਂ ਪਿੱਛੇ ਜਿਹੇ ਜਰਮਨ 'ਚ ਬਰਲਿਨ ਦੇ ਸ਼ਹਿਰ ਤੋਂ ਇੱਕ ਡੇਢ ਘੰਟਾ ਕਿਤੇ ਦੂਰ ਗਿਆ, ਮੈਂ ਸਰਚ ਕੀਤਾ ਗੁਰਦੁਆਰਾ ਨੀਅਰ ਮੀ, ਬਾਈ ਕਿਲੋਮੀਟਰ 'ਤੇ ਗੁਰਦੁਆਰਾ ਸੀਗਾ।
ਹੂੰ
ਜਿੱਥੇ ਗੁਰਦੁਆਰਾ ਹੋਊਗਾ ਤੁਹਾਡਾ ਬੱਚਾ ਭੁੱਖਾ ਨਹੀਂ ਮਰਦਾ। ਤੁਸੀਂ ਆਪ ਇਹ ਸਰਚ ਕਰਨਾ ਵੀ ਅਸੀਂ ਕਿਹੜੇ ਸ਼ਹਿਰ ਜਾਣਾ ਵਾ, ਉੱਥੇ ਕੰਮ ਮਾਹੌਲ ਕੀ ਆ, ਉੱਥੇ ਦੀ ਲੈਂਗੁਏਜ ਕੀ ਆ।
ਹੂੰ
ਜਾਣ ਤੋਂ ਪਹਿਲਾਂ ਲੈਂਗੁਏਜ ਸਿੱਖਣੀ ਉੱਥੇ ਦੀ ਬੇਸਿਕ ਸ਼ੁਰੂ ਕਰ ਦਿਓ, ਐਕਸਪਰਟ ਨਾ ਹੋਵੋ, ਬੇਸਿਕ ਸਿੱਖ ਲਵੋ।
ਹੂੰ
ਤੇ ਸਭ ਤੋਂ ਵੱਡੀ ਗੱਲ ਆ, ਜਿਹੜੀ ਪੜ੍ਹਾਈ ਲੈ ਕੇ ਗਏ ਹੋ ਉਹ ਪੜ੍ਹਾਈ ਕੰਪਲੀਟ ਕਰੋ, ਜੁਗਾੜ ਨਾ ਭਾਲੋ।
ਹੂੰ
ਜੁਗਾੜ ਮਰਾਂਦੇ ਹੁੰਦੇ ਹਮੇਸ਼ਾ।
ਬਹੁਤ ਅੱਛੀਆਂ ਗੱਲਾਂ ਕਰਦੇ ਹੋ, ਬਹੁਤ ਮਜ਼ਾ ਆ ਰਿਹਾ। ਸਮਾਂ ਥੋੜ੍ਹਾ ਜਿਹਾ ਘੱਟ ਰਹਿ ਗਿਆ, ਇਸ ਕਰਕੇ ਜਾਂਦੇ ਜਾਂਦੇ ਤੁਹਾਨੂੰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਤੁਸੀਂ ਬਹੁਤ ਪਿਆਰੀਆਂ ਅੱਛੀਆਂ ਗੱਲਾਂ ਕਰਦੇ ਹੋ, ਬਹੁਤ ਸਿੱਖਣ ਯੋਗ ਗੱਲਾਂ ਕਰਦੇ ਹੋ। ਕੁਛ ਇਸ ਇੰਡਸਟਰੀ 'ਚੋਂ, ਇਮੀਗ੍ਰੇਸ਼ਨ 'ਚੋਂ ਕੁਛ ਗੁਰਮੰਤਰ ਦੇ ਕੇ ਜਾਓ ਬੱਚਿਆਂ ਨੂੰ, ਜਿਹੜੇ ਸਟੂਡੈਂਟ ਹੁਣ ਜਾਣ ਦਾ ਸੋਚ ਰਹੇ ਆ, ਜਿਹੜੇ ਉੱਧਰ ਤੋਂ ਆਉਣ ਦਾ ਸੋਚ ਰਹੇ ਆ।
ਜਿਹੜੇ ਤਾਂ ਜਾਣ ਦਾ ਸੋਚ ਰਹੇ ਆ ਹਨਾ, ਹੁਣ ਉਹ ਜੁਗਾੜ ਲਾਣੇ ਛੱਡ ਦਿਓ, ਪ੍ਰਪੇਅਰ ਹੋ ਜਾਓ ਵੀ ਆਪਾਂ ਚੰਗੀਆਂ ਪੜ੍ਹਾਈਆਂ ਪੜ੍ਹਨੀਆਂ ਨੇ, ਸਕਿੱਲ ਸਿੱਖਣੀ ਆ।
ਹੂੰ
ਜਿਹਦੇ ਹੱਥ 'ਚ ਗੁਣ ਹੋਊਗਾ ਉਹ ਸਾਰੀ ਜ਼ਿੰਦਗੀ ਭੁੱਖਾ ਨਹੀਂ ਮਰਦਾ।
ਹੂੰ
ਕੋਈ ਵੀ ਕੰਮ ਕਰ ਲਓ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਪਰ ਬੂਟ ਪਾਲਸ਼ ਵੀ ਚੰਗੇ ਤਰੀਕੇ ਨਾਲ ਕਰਨੀ ਹੈ। ਹੁਣ ਤੁਸੀਂ ਸਕਿੱਲ ਸਿੱਖੋ, ਆਪਣੇ ਆਪਣੇ ਸਕਿੱਲ ਸੁਧਾਰੋ, ਰੋਡ ਮੈਪ ਤਿਆਰ ਕਰੋ ਵੀ ਜਾਣਾ ਕਿਹੜੀ ਜਗ੍ਹਾ 'ਤੇ, ਯੂਰਪ ਜਾਣਾ, ਕੈਨੇਡਾ ਜਾਣਾ, ਯੂ ਐਸ ਏ ਜਾਣਾ, ਜੀ ਆਇਆਂ ਨੂੰ ਸਾਡੇ ਕੋਲ ਅੱਜ ਤੁਸੀਂ ਘੱਟ ਪੈਸਿਆਂ 'ਚ ਪਰਦੇਸ ਜਾਣਾ, ਤੁਹਾਨੂੰ ਸਹੀ ਥਾਂ 'ਤੇ ਭੇਜਾਂਗੇ, ਤੁਹਾਨੂੰ ਮਾੜੀ ਥਾਂ ਨਹੀਂ ਭੇਜਦੇ। ਤੁਸੀਂ ਆਪਣੇ ਪੈ ਅਕਾਊਂਟ ਦੇ ਵਿੱਚ ਕਾਲਜ ਦੀਆਂ ਫੀਸਾਂ ਭਰੋਗੇ, ਤੁਹਾਨੂੰ ਪਤਾ ਹੋਊਗਾ ਤੁਸੀਂ ਕਿਹੜੇ ਸ਼ਹਿਰ ਜਾ ਰਹੇ ਹੋ, ਇੰਟਰਨੈਟ ਦਾ ਯੂਜ਼ ਕਰੋ, ਉਸ ਥਾਂ ਦੀ ਲੈਂਗੁਏਜ ਸਿੱਖੋ ਕੀ ਹੈ, ਉਸ ਥਾਂ ਦਾ ਫੂਡ ਕਲਚਰ ਸਿੱਖੋ, ਦੇਖੋ ਉੱਥੇ ਗੁਰਦੁਆਰਾ ਸਾਹਿਬ ਹੈਗਾ, ਕੋਈ ਮੰਦਿਰ ਹੈਗਾ ਵਾ, ਇਹ ਦੇਖੋ ਵੀ ਉੱਥੇ ਇੰਡੀਅਨ ਗਰੋਸਰੀ ਸਟੋਰ ਹੈਗੇ ਆ, ਉੱਥੇ ਦਾ ਫੂਡ ਕੀ ਆ। ਜਾਣ ਤੋਂ ਪਹਿਲਾਂ ਕੁਕਿੰਗ ਸਿੱਖ ਲਓ ਅਤੇ ਸਟਰੋਂਗ ਮਾਈਂਡ ਹੋ ਕੇ ਜਾਓ, ਨਾ ਕਿ ਸਿੰਪਥੀ ਸੀਕਰ ਜਾਓ। ਤਰਸ ਦੇ ਆਧਾਰ 'ਤੇ ਭੀਖ ਮਿਲਦੀ ਆ, ਚੰਗੀ ਜ਼ਿੰਦਗੀ ਨਹੀਂ ਮਿਲਦੀ, ਚੰਗੀ ਜ਼ਿੰਦਗੀ ਸਟਰਗਲ ਨਾਲ ਮਿਲਦੀ ਆ, ਸੰਘਰਸ਼ ਨਾਲ ਮਿਲਦੀ ਆ। ਅਸੀਂ ਸੂਰਮਿਆਂ ਦੇ ਬੱਚੇ ਹਾਂ, ਅਸੀਂ ਉਸ ਧੰਨ ਗੁ ਗਲਕੀ ਕਲਗੀਧਰ ਮਹਾਰਾਜ ਦੇ ਬੱਚੇ ਹਾਂ ਜਿਹਨੇ ਐਡੇ ਔਖੇ ਟਾਈਮ 'ਚ ਵੀ ਕਦੀ ਹਾਰ ਨਹੀਂ ਮੰਨੀ ਹੈਗੀ।
ਹੂੰ
ਜਿਉਂਦਾ ਹੈ ਨਾ ਪਰਮਾਤਮਾ ਸਾਨੂੰ ਹਮੇਸ਼ਾ ਉਹਨਾਂ ਦੀ ਲੜ ਲਾਈ ਰੱਖੇ ਕਰਕੇ ਵੀ ਅਸੀਂ ਹਾਰ ਮੰਨਣ ਵਾਲਿਆਂ 'ਚੋਂ ਨਹੀਂ ਹੈਗੇ, ਅਸੀਂ ਉਹ ਹਾਰ ਮੰਨਣ ਵਾਲੀ ਕੌਮ ਨਹੀਂ ਹੈਗੀ।
ਹੂੰ ਹੂੰ
ਆਪਾਂ ਕਿੱਧਰ ਜਾ ਰਹੇ ਹਾਂ?
ਹੂੰ
ਅਸੀਂ ਹਾਰ ਪਹਿਲਾਂ ਹੀ ਮੰਨਣ ਲੱਗ ਗਏ ਵੀ ਹਾਏ ਸਾਡੇ ਤਾਂ ਔਖਾ ਟਾਈਮ ਆ ਗਿਆ।
ਹੂੰ
ਮਹਾਰਾਜ ਦਾ ਓਟ ਆਸਰਾ ਲੈ ਕੇ ਜਾਓ ਵੀ ਅਸੀਂ ਫਤਿਹ ਕਰਨੀ ਹੈ ਅਤੇ ਫਤਿਹ ਕਰ ਦੋਗੇ।
ਹੂੰ।